एक चीज है तो सारे मुख्यमंत्री चले सन लेकिन अगर मैं तो कोई होर चीज कहानीदारू वाली खिलाफ वो तो, तो, तो लोग हो गया आटोमेटिकली समझना समझे भी यह निंदे है यहोजिशन है जो आम व्यक्ति कहेगा और मैं थोड़ा दस दिधी ग कोई नहीं कहता मुख्यमंत्री सहमत की नहीं है चुनाव चौहार दूसरी सोशल मीडिया तो बहुत वरिष्ठ लीडर ने साजे बहुत मेहनती स्याणे लीडर ने सुखपाल सिंह खेरा ने ना पता हो लड़ना नहीं है तो कांग्रेस पार्टी मेरे ना ज्यादा बेहतर होगा तो मैं थोड़े न सहमत हूं ਪਰ ਇੱਥੇ ਦਾ ਸਤਿਗੁਰ ਨਜ਼ਰ ਆ ਰਿਹਾ ਨਾ ਕਿ ਅਗਰ ਉਂਗਰਾ 1.26 26 ਸਾਲ ਲੋਕ ਪ੍ਰਧਾਨਗੀ ਕੀਤੀ ਹੈ ਕੈਂਡੀਡੇਟ 6 ਮਹੀਨੇ ਪਹਿਲਾਂ ਲਿਉ ਜੇ 6 ਮਹੀਨੇ ਅਨਾਊਂਸਮੈਂਟ ਮੈਂ ਤੁਹਾਡੇ ਨਾਲ ਸਮਝ ਬੈਠ ਕੇ ਬਾਹਰ ਮਾਰਾ ਪੜ ਰਿਹਾ ਕਈਆਂ ਦੀ ਪ੍ਰਧਾਨ ਹੁੰਦੀ ਹੈ ਜ਼ਹਿਰ ਦਾ ਪਿਆਲਾ ਉਹਨੂੰ ਪੀਣਾ ਪੈਂਦਾ ਪ੍ਰਧਾਨ ਨਾ ਹੁਣ ਪਰ ਮੈਂ ਖੜਾ ਸੀ ਉਹਨੂੰ ਬਤਾ ਕੋਈ ਗੜੇ ਨਾ ਰੂੰ ਗ੍ਰੀਟ ਲੀਡਰ

ਜਿੰਨਾਂ ਨੇ ਗੱਲ ਕੀਤੀ ਜੇ ਰਾਹੁਲ ਦੀ ਨਾਲ ਵੀ ਗੱਲ ਕਰਾਂਗੇ ਕਿ ਬਾੜੂ ਆਇਆ ਬੰਦਾ ਉਹ ਸੈਰ ਕਰੇ ਉਹਨਾਂ ਦੇ ਦੁਆਰੇ ਫੇਰੂੰ ਆ ਕੇ ਚੜ ਕੇ ਉਹ ਮੈਤਾ ਤੋਂ ਉੱਪ ਹੋ ਗਈਆਂ ਸਰਦਾਰ ਮੰਤਰੀ ਸਿੰਘ ਬਾਦਲ ਅਰਾਮ ਤੇ ਉਹਨਾਂ ਨੂੰ ਹਰਾਇਆ ਉਹ ਕੰਸਲ ਮੰਤਰੀ ਦੇ ਉਫੇ ਚਲੇ ਗਏ ਅਸੀਂ ਫੇਰ ਉੱਥੇ ਦੇ ਉੱਤੇ ਅਸੀਂ 3 ਮਹੀਨੇ ਲਈ ਬੈਠਾ ਬੈਠਾ ਲekin ਜੇਦਾ ਇੰਡਿਸਪੀਲਨ ਹੁੰਦਾ ਹੈ ਕਾਂਗਰਸ ਪਾਰਟੀ ਵੱਡੀ ਪਾਰਟੀ ਹੈ ਬੰਦਾਵਾ ਸਾਹਿਬ ਤੇ ਵੀ ਠੀਕ ਹੈ ਬਹੁਤ ਤਰ੍ਹਾਂ ਦੀਆਂ ਦਿੱਕਤਾਂ ਆ ਜਾਂਦੀਆਂ

ਫਾਰਮ ਕਰੇ ਕਿਸੇ ਪਰ ਇੱਕ ਚੀਜ਼ ਗੂਰ ਵਰਕਰਜ਼ ਨੇ ਕਹੀ ਆ ਕਿ ਜਿਹੜੇ ਨਵੇਂ ਆਉਂਦੇ ਨੇ ਜਾਂ ਜਿਹੜੇ ਪਾਰਟੀ ਛੱਡ ਕੇ ਚਲੇ ਜਾਂਦੇ ਨੇ ਜਾਂ ਪਾਰਟੀ ਦੇ ਅਗੇ ਸਕੂਲ ਦੇ ਉਹਨਾਂ ਤੇ ਧਿਆਨ ਕਰੋ ਉਹਦੇ ਤੇ ਜਿਹੜੀ ਗੰਭੀਰ ਗੱਲ ਕਰਾਂਗੇ ਕਿ ਪ੍ਰਧਾਨ ਜੀ ਨੂੰ ਕਿਹਾ ਕਿ ਤਗਰਿਆਂ ਕੇ ਸਾਰਿਆਂ ਨੂੰ ਡਿਸਪਲਿਨ ਜਿਹੜਾ ਪਾਰਟੀ ਚੋਂ ਰੱਖਣਾ ਪਏਗਾ ਜੇ ਇੰਡਿਸਪਲਿਨ ਹੋਏਗਾ ਤੇ ਉਹਦੇ ਨਾਲ ਨੁਕਸਾਨ ਹੋਣਾ ਔਰ ਇੱਕ ਟ੍ਰਿਕ ਨਾਲ ਲੈ ਕੇ ਅੱਗੇ ਤੇ ਜਾ ਰਹੇ ਜਿਹੜੀ ਪੰਜਾਬ ਦੇ ਵਿੱਚ ਖੁਸ਼ੀ ਗੱਲ ਕਿ ਕਿ ਨਸ਼ਾ ਹੈ ਪੰਜਾਬ ਦੇ ਵਿੱਚ ਨਸ਼ੇ ਜਿਹੜੇ ਨੇ ਤੇ ਬਹੁਤ ਵੱਡੀ ਬਿਮਾਰੀ ਆ ਔਰ ਕੋਈ ਨਹੀਂ ਮੈਂ ਕੋਈ ਵੀ ਆਦਮੀ ਜਿਹੜਾ ਤੁਸੀਂ ਨੂੰ ਸਾਰੇ ਬੈਠੇ ਹੋ ਕੋਈ ਵੀ ਖਾਏਗਾ ਕਿ ਪੰਜਾਬ ਦੇ ਵਿੱਚ ਹੋਮ ਡਿਲੀਵਰੀ ਸਟਾਰਟ ਹੋ ਗਈ ਅੱਜ ਹਾਲਾਤੇ ਬਣ ਗਏ ਨੇ ਕਿ ਹੋਮ ਡਿਲੀਵਰੀ ਕਿੱਥੋਂ ਮਰਜ਼ੀ ਟੈਲੀਫੋਨ ਕਰੋ ਤੁਹਾਨੂੰ ਘਰ ਨਸ਼ਾ ਪਹੁੰਚ ਜਾਵੇ ਤੇ ਸਭ ਤੋਂ ਪਹਿਲਾਂ ਮੈਂ ਮੁੱਖ ਮੰਤਰੀ ਨੂੰ ਇਹੋ ਪੁੱਛਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ ਇਨੀ ਦੇ ਤੁਸੀਂ ਚੁੱਪ ਜੁਰੇ ਮੁਦਕਾਂ ਦੇ ਬਾਰੇ ਕੱਲ ਕਿਉਂ ਨਹੀਂ ਕੀਤੀ ਜਿਹੜੇ ਨਸ਼ੇ ਦੇ ਸਤਾਕਰ ਨੇ ਉਹਨਾਂ ਨੂੰ ਅਜੇ ਤੱਕ ਹੱਥ ਕਿਉਂ ਨਹੀਂ ਪਾਇਆ ਜਿਨ੍ਹਾਂ ਨੂੰ ਪੋਲਿਟਿਕਲ ਬੰਦਿਆਂ ਨੂੰ ਅੰਦਰ ਕੀਤਾ ਉਹਨਾਂ ਨੂੰ ਸਿਕਿਉਰਿਟੀਆਂ ਕਿਉਂ ਦਿੱਤੀਆਂ ਨਹੀਂ ਆ ਜਿਹੜੇ ਗੈਂਗਸਟਰ ਨੇ ਉਹਨਾਂ ਦੇ ਪਰਿਵਾਰਾਂ ਨੂੰ ਸਿਕਿਉਰਿਟੀ ਪੁਲਿਸ ਦੀ ਸਿਕਿਉਰਿਟੀ ਦਿੱਤੀ ਜਾਵੇ ਤੇ ਇਹ ਮੁੱਖ ਮੰਤਰੀ ਸਾਹਿਬ ਜਵਾਬ ਦੇਣਗੇ ਮੇਰੇ ਖਿਆਲ ਕਿ ਤੁਹਾਨੂੰ ਤੇ ਕਿਸੇ ਨੂੰ ਮੁੱਖ ਮੰਤਰੀ ਸਾਹਿਬ ਨੂੰ ਮਿਲਣਾ ਹੀ ਨਹੀਂ ਤੇ ਇਹਦਾ ਜਵਾਬ ਵੀ ਕਰੀ ਨਹੀਂ ਆ ਤੇ ਨਾਲ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਸਟੇਜਲੀਵਾਲ ਸਾਹਿਬ ਨੇ ਮੁੱਖ ਮੰਤਰੀ ਨੂੰ ਉਹਨਾਂ ਦੀ ਮਾਤਾ ਦੇ ਸਿਰ ਤੇ ਹੱਥ ਰੱਖ ਕੇ ਕਸਮ ਕਰਵਾਈ ਦੀ ਪਹਿਲਾ ਮੁੱਖ ਮੰਤਰੀ ਸਭ ਇਹ ਦੱਸਣ ਕਿ ਉਹਨਾਂ ਨੇ ਨਸ਼ਾ ਛੱਡ ਦਿੱਤਾ ਤੇ ਪੇਰ ਕਿਸੇ ਸਾਥ ਨੂੰ ਕਿਸ ਨੇ ਕਿਹਾ ਸੀ ਕਿ ਬਾਬਾ ਜੀ ਪੁੱਤ ਗੋੜਖੰਦ ਦਾ ਉਹ ਕਹਿੰਦਾ ਬੇਟਾ 15 ਦਿਨਾਂ ਨੂੰ ਆਈ ਤੇ 15 ਦਿਨਾਂ ਨੂੰ ਕਹਿੰਦੇ ਉਹਨਾਂ ਨੂੰ ਕਿਹਾ ਕਿ ਬੇਟਾ ਗੋੜ ਛੱਡ ਦੇ ਤੇ ਉਹਦੇ ਬਾਪ ਕਹਿੰਦੇ ਜੀ ਪਹਿਲੇ ਦਿਨ ਹੀ ਕਹਿ ਰਣਾ ਕਹਿੰਦੇ ਉਸ ਵੇਲੇ ਮੈਂ ਖਾਂਦਾ ਸੀ ਤੇ ਮੁੱਖ ਮੰਤਰੀ ਨੂੰ ਇਹ ਚੀਜ਼ ਆਪ ਸਪਸ਼ਟ ਕਰਨੀ ਪਵੇਗੀ ਜਿਹੜੀ ਲੈਂਡ ਆਰਡਰ ਦੀ ਤੁਸੀਂ ਗੱਲ ਕੀਤੀ ਆ ਪੰਜਾਬ ਦੇ ਵਿੱਚ ਐਕਸਟਰਮ ਪੰਜਾਬ ਦੇ ਵਿੱਚ ਗੈਂਗਸਟੇਰ ਦਮ ਪੰਜਾਬ ਚ ਜਿਹੜੇ ਰੈਡੀਕਲਸ ਨੇ ਵੇ ਗੈਂਗਸਟਰ ਤੇ ਰੈਡੀਕਲ ਦੋਵੇਂ ਇਕੱਠੇ ਹੋ ਗਏ ਨੇ ਔਰ ਇਹ ਪੰਜਾਬ ਜਿਹੜਾ ਮਜਬੂਰ ਪੰਜਾਬ ਸੀਗਾ ਇਹੋ ਜਾਂ ਮੁੱਖ ਮੰਤਰੀ ਮਿਸਤੇ ਅੱਜ ਪੰਜਾਬ ਦੇ ਵਿੱਚ ਪਾਕਿਸਤਾਨ ਤੋਂ ਡਰੂਨ ਆ ਰਹੇ ਨੇ ਸਰਿਆਂ ਨਸ਼ਾ ਵਕਰੀਆ ਸਰਿਆਂ ਫੌਟੀਆਂ ਹੋ ਰੀਆਂ ਮੁੱਖ ਮੰਤਰੀ ਦੇ ਬਾਰੇ ਕੋਈ ਜਾਣੇ ਕੋਈ ਕੋ ਟਾਈਮ ਨਹੀਂ ਹੈ ਤੇ ਮੁੱਖ ਮੰਤਰੀ ਜਿਹੜਾ ਹੁੰਦਾ ਉੱਠ ਕੇ ਪ੍ਰੈਸ ਕਾਨਫਰੰਸ ਕਰਦਾ ਚਾਹੇ ਜਿਹੜਾ ਮੁੱਖ ਮੰਤਰੀ ਤੇ ਸੌਨਾ ਦੀ ਮੀਟਿੰਗ ਤੋਂ ਉੱਠ ਕੇ ਚਲਾ ਜਾਏ ਤੇ ਇਹਦੇ ਤੋਂ ਜਿਹੜਾ ਮੈਂ ਕਹੂੰਗਾ ਕਿ ਇਹ ਨੂੰ ਕਹਿਣਾ ਨਹੀਂ ਚਾਹੀਦਾ ਕਿ ਐਹੋ ਜਿਹਾ ਮੁੱਖ ਮੰਤਰੀ ਪੰਜਾਬ ਨੂੰ ਮਿਲ ਕੇ ਜਿਹੜਾ ਪੰਜਾਬ ਨੂੰ ਉੱਠ ਕੇ ਜਾਏਗਾ ਔਰ ਪੰਜਾਬੀ ਕਮਿਊਨਿਟੀ ਦੇ ਆਪ ਦੀ ਜਵਾਨੀ ਨੂੰ ਖਤਮ ਕਰ ਜਾਏਗਾ ਤੇ ਜਿਹੜੀ ਦੂਸਰੀ ਚੀਜ਼ ਜ세ਦਾਰ ਸਹਿਬਾਨ ਕੇਸਰ ਸਾਹਿਬਾ ਬੋਲੇ ਔਰ ਅਕਾਲ ਤਖਤ ਸਾਹਿਬ ਦੇ ਜਿਹੜੇ ਦੋ ਜਥੇਦਾਰ ਸਹਿਬਾਨ ਨੇ ਇਹਨਾਂ ਨੇ ਇਹ ਨਾਇਕ ਖਲੋਦਾਜੀ ਜਰੀ ਕਮੇਟੀ ਆ ਕਿ ਹਿੰਦੁਸਤਾਨ ਦੇ ਸਿੱਖਾਂ ਦੇ ਖਾਸ ਕਰਕੇ ਗੁਰਨਾਕ ਨਾਮ ਦੇਵਾ ਜਰੀ ਸੰਗਤ ਤੇ ਉਹਨਾਂ ਲਈ ਬੜੀ ਸ਼ਰਮਨਾਕ ਗੱਲ ਇੱਕ ਪ੍ਰਵਾਦ ਵਿੱਚ ਉਚਾਰਲੀ ਇੱਕ ਪ੍ਰਵਾਦ ਅੱਗੇ ਲੈ ਕੇ ਜਾਣ ਲਈ ਇਹਨਾਂ ਜਥੇਦਾਰ ਸਹਿਬਾਨ ਤੇ ਜਿਹੜੀ ਇਹਨਾਂ ਨੂੰ ਕੱਢਣਾ ਇਹ ਇੱਕ ਚੀਜ਼ ਕਰ ਦਿੱਤੀ ਆ ਤੇ ਅੱਜ ਜੋ ਗੁਰਦੁਆਰਾ ਸਾਹਿਬਾਨ ਨੇ ਤੇ ਸਾਨੂੰ ਸਾਰੇ ਨੂੰ ਰਲ ਕੇ ਚਾਬੀਆਂ ਦਾ ਜਿਹੜਾ ਮੋਰਚਾ ਲਾਉਣਾ ਪਏਗਾ ਜਿਵੇਂ ਉਸ ਟਾਈਮ ਤੇ ਬਨਖਾਣਾ ਸਾਹਿਬ ਨੇ ਉੱਥੇ ਗੁਰੂ ਕਾ ਬਾਗ ਜਿੱਥੋਂ ਦਾ ਮੋਰਚਾ ਮੋਰਚੇ ਲੱਗੇ ਸੀ ਇਸ ਪਰਿਵਾਰ ਕੋ ਇੱਕ ਪਰਿਵਾਰ ਕੋਲੋਂ ਇੱਕ ਗੁਰਦੁਆਰੇ ਆਜ਼ਾਦ ਕਰਾਉਣ ਦੀ ਸਿੱਖਾ ਨੂੰ ਫੇਰ ਮੋਰਚੇ ਲਾਉਣੇ ਪੈਣਗੇ ਔਰ ਜਿਸ ਤਰ੍ਹਾਂ ਕੱਲ ਕੌਂਸਲਿੰਗ ਕਮੇਟੀ ਨੇ ਇਹ ਜਿਹੜਾ ਫੈਸਲਾ ਦਿੱਤਾ ਅਕਾਲ ਪਤਸ਼ਰਬੀ ਦੇ ਨਾਲ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਨੇ ਉਹਦੇ ਬੇਟੇ ਨੇ ਅਕਾਲ ਪਤਸ਼ਰਬੀ ਦੇ ਨਾਲ ਮੱਥਾ ਲਾਇਆ ਜਿਹਨੇ ਅਕਾਲ ਪਤਸ਼ਰਬੀ ਦੇ ਨਾਲ ਮੱਥਾ ਲਾਇਆ ਉਹਦਾ ਸਰਵਨਾਸ਼ ਹੋਇਆ ਉਹਨੇ ਕੋਈ ਪ੍ਰਤੀ ਨਹੀਂ ਕੀਤੀ ਤਾਂ ਇਹ ਜਿਹੜੀ ਮੈਂ ਇਸ ਦਾ ਕਿਥੇ ਲਈ ਸਾਨੂੰ ਇਕੱਲੇ ਅਕਾਲੀ ਗੱਲ ਕੇ ਸਿੱਖ ਨਹੀਂ ਅਸੀਂ ਕਾਂਗਰਸੀ ਵੀ ਸਿੱਖਿਆ ਅਸੀਂ ਮੇਰਾ ਖਿਆਲ ਕਿ ਉਹਨਾਂ ਤੋਂ ਵੱਧ ਸਿੱਖ ਹੋ ਸਕਦੇ ਆ ਉਹਨਾਂ ਕੋਲ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਹੋਣ ਕਰਕੇ ਏ ਜੇ ਜੀਆ ਇਹ ਪ੍ਰਕਾਸ਼ ਸਿੰਘ ਬਾਦਲ ਸੁਖਬੀਰ ਸਿੰਘ ਬਾਦਲ ਨੰਨਾਰੇ ਕਾਂਗਰਸ ਦੇ ਨਨਕੀ ਤਰਨਤਪੁਰ ਦਾ ਤੁਸੀਂ ਇੱਕ ਚੀਜ਼ ਦਾ ਸਾਰੇ ਪਿੰਡ ਤੋਂ ਪੁਰਾਣੇ ਬੈਠੇ ਹੋ 2012 ਤੋਂ ਪਹਿਲਾਂ ਅਕਾਲੀ ਦਲ ਦੇ ਅਸਾਲ ਮਾਫੀਆ ਨਹੀਂ ਸੀ ਲੱਗਾ 2012 ਚ ਜਦੋਂ ਆਏ ਤੇ ਉਦੋਂ ਸੈਂਡ ਮਾਫੀਆ ਲੈਂਡ ਮਾਫੀਆ ਟਰੱਕ ਮਾਫੀਆ ਤੇ ਰਿਕਰ ਮਾਫੀਆ ਇਹ ਸਾਰੇ ਮਾਫੀਆ ਆਏ ਤੇ ਜਿਹੜਾ ਮੈਂ ਇਹਨੂੰ ਪੁੱਛਣਾ ਚਾਹੁੰਦਾ ਕੋ ਗਲਤ ਮਾਨੂ ਕਿ ਜਿੱਥੇ ਤੇ ਕੋਈ ਥਿੰਦਾ ਰਹਾ ਤੇ ਤੈਨੂੰ ਆਰੇ ਹੋ ਵਿਕਰਮ ਕਿ ਜਲਕੇ ਨਾ ਤੇਰੇ ਮੈਂਗਾ ਜੁਰਤ ਹੈ ਤੋ ਮੇਰੇ ਕੋਲ ਦਰਕਰਜਾ ਬਫਾਰੀ ਸਰਕਾਰ ਆਏਗੀ ਫਿਰ ਦੇਖਣਾ ਤੇ ਉਸ ਦੇ ਉੱਤੇ ਜਿਹੜਾ ਬੰਦਾ 5 ਮਹੀਨੇ ਜੇਲ੍ਹ ਚ ਰਹਾ ਆ ਜਿਹੜਾ ਕਿ ਅੱਜ ਵੀ ਕੇਸ ਚ ਸੁਪਰੀਮ ਕੋਰਟ ਨੇ ਕਿਹਾ ਕਿ ਜਾ ਕੇ ਸਿੱਟ ਦੇ ਕੇ ਪੀਛੋ ਤੈਨੂੰ ਸਾਲ ਨੂੰ ਆਪਣੀ ਥੇਲੇ ਤੇ ਪੀਛੋ ਨਹੀਂ ਦਿੱਤਾ ਤੋ ਉਹਨਾਂ ਦੇ ਘਰ ਬਲਕੋ ਨੇ ਜਿਹੜੀ ਜੀਐਸਬੀ ਗਈ ਉਹਨੂੰ ਵੀ ਛੱਡਿਆ ਉਕੇ ਉਹਨਾਂ ਕੋਲ ਕਾਰਜ ਇਹ ਮੁੱਖ ਮੰਤਰੀ ਰਪੂਕੀਆ ਇਹ ਮੁੱਖ ਮੰਤਰੀ ਕਮਾਗੇ ਨਹੀਂ ਇਹਦਾ ਸ਼ਰਾਬੀ ਪੀ ਕੇ ਖਤਮ ਹੋ ਗਿਆ ਔਰ ਇਹ ਬੰਦਾ ਪੰਜਾਬ ਨੂੰ ਨੁਕਸਾਨ ਪਹੁੰਚਾਏਗਾ ਜਿੰਨੀ ਜਲਦੀ ਹੋਏਗਾ ਮੈਂ ਪਾਰਲੀਮੈਂਟ ਚ ਵੀ ਕਿਹਾ ਸੀ ਕਿ ਇੱਥੇ ਹਿੰਦੀ ਪੰਜਾਬ ਦੇ ਵਿੱਚ ਮੀਟਰ ਕੋਲ ਆਏਗੀ ਔਰ ਅੱਜ ਮੈਂ ਫੇਰ ਕਹਿ ਕੇ ਚੱਲਿਆ ਮਸ਼ਵਰੇ ਵੀ ਉੱਤਰ ਤੜਕੇ ਕੇ ਪੰਜਾਬ ਚ ਮੀਟਰ ਕੋਲ ਆਏਗੀ ਸਾਨੂੰ ਕਾਂਗਰਸ ਨੂੰ ਤਿਆਰ ਰਹਿਣਾ ਚਾਹੀਦਾ ਜਦੋਂ ਆਪਾਂ ਇਹ ਜਿਹੜੀ ਟ੍ਰੇਡਿੰਗ ਦੇ ਸਤਿ ਸ੍ਰੀ ਅਕਾਲ ਦੇ ਕਾਰਨ ਹੋ ਰਿਹਾ ਹੈ ਇਸ ਨਾਲ ਜਿਹੜੇ ਅਧਿਕਾਰੀਆਂ ਦੇ ਲੋਕੀ ਰੈਡੀਕਲ ਜੀ ਜੀ ਸਮੇਤ ਸੈਕਟ ਕੋਡ ਪ੍ਰੇਸ਼ ਨਿਕਰਾਂ ਮਾਦਿਕਰੇ ਦੇ ਕਿ ਦਾਕੀ ਇੱਕ ਦੇਖੋ ਪੰਜਾਬ ਦੇ ਵਿੱਚ ਤੁਹਾਡੇ ਰੋਪੜ ਤੋਂ ਲੈ ਕੇ ਉਹਦੇ ਉੱਥੇ ਬਣਾਪਰਾ ਇਹ ਪਹਰਕਾ ਮਾਚਲ ਤੇ ਮੋਟੇ ਤੱਕ ਸਾਰੇ ਮਾਚਲ ਦਾ ਖਾੜਾ ਯਾਰ ਜਿਹੜਾ ਮੁੱਖ ਮੰਤਰੀ ਉਹ ਛੱਡਾ ਚੜਾਉਣ ਲਈ ਜਾਵੇ ਫਤਿਹਗੜ੍ਹ ਸਾਹਿਬ ਉੱਥੇ ਸਾਰਸਥਾਨ ਜਿੰਦਾਬਾਦ ਦਾ ਨਾਰਾ ਲਾ ਦੋ ਤੇ ਇਹ ਇਨਾ ਡਰਪੋਕ ਮੁੱਖ ਮੰਤਰੀ ਦੌੜ ਕੇ ਪਟਿਆਲੇ ਪਹੁੰਚ ਗਿਆ ਉੱਥੇ ਨੂੰ ਖਲੋ ਕੇ ਕਹਿਣਾ ਚਾਹਦਾ ਸੀ ਕਿ ਮੈਂ ਪੰਜਾਬ ਤੇ ਆਤਵਾਦ ਨਹੀਂ ਉੱਠਣ ਦੇਗਾ ਮੈਂ ਪੰਜਾਬ ਦੇ ਕਾਲੇ ਦਿਨ ਨਹੀਂ ਆਉਣ ਦੇਗਾ ਤੇ ਜਿਹੜਾ ਮੁੱਖ ਮੰਤਰੀ ਦੌੜ ਗਿਆ ਇਹਨੂੰ ਇਹਨੂੰ ਦੱਸਣਾ ਚਾਹੀਦਾ ਕਿ ਕਿਉਂ ਦੌੜਿਆ ਆਪੋ ਇਹ ਜਿਹੜੀਆਂ ਚੀਜ਼ਾਂ ਨੇ ਪੰਜਾਬ ਦੇ ਵਿੱਚ ਤਰਿਸ ਜਿਹੜੇ ਕੈਰੀਕਲਸ ਨੇ ਔਰ ਜਿਹੜੇ ਗੈਂਗਸਟਰ ਨੇ ਦੋਨੋਂ ਹੀ ਗਲਤ ਕਰੇ ਤੇ ਤੀਜੇ ਇੱਕ ਜਿਹੜਾ ਕਮਜ਼ੋਰ ਲੋਕੰਤਰੀਆ ਔਰ ਤੁਸੀਂ ਦੇਖਣਾ ਕਿ ਜਸਲਪੁਰ 2017 ਇਲੈਕਸ਼ਨ ਆਈ ਸੀ ਤੇ ਉਸ ਟਾਈਮ ਤੇ ਕੇਜਰੀਵਾਲ ਨੇ ਮੌਕੇ ਦੇ ਵਿੱਚ ਇੱਕ ਗੈਂਗਸਟਰ ਨੇ ਉਹਦੇ ਸਾਥਵਾਦੀ ਦੇ ਘਰੇ ਰਾਤ ਰਿਆ ਸੀ ਔਰ ਦੂਜੇ ਦਿਨ ਜਿਹੜਾ ਮੋਰਮ ਬੰਬ ਪਲਾਸ ਹੋਇਆ ਜਿਹਦੇ ਚ 9 ਜਾਨਾਂ ਗਈਆਂ ਅੱਜ ਤੱਕ ਦਾ ਸਾਡੀ ਸਰਕਾਰ ਉਦੋਂ ਵੀ ਜ਼ੋਰ ਲਾਉਦੇ ਰਹੇ ਕੈਪਟਨ ਅਵਰਿੰਦੋ ਸਿੰਘ ਨੇ ਇਹਨਾਂ ਤੋਂ ਖੋਲ ਥੀ ਆ ਤੇ ਅੱਜ ਤੱਕ ਕੋਈ ਖੋਲ ਕੇਸ ਨਹੀਂ ਖੁੱਲਿਆ ਉਹਨਾਂ ਨੂੰ ਬਹੁਤ ਕੁਝ ਬਚੇਗਾ ਬਹੁਤ ਅਜਾਬ ਸੀ ਕਿ ਤੁਹਾਨੂੰ ਪਿਆਰ ਕੌਂਗਰਸ ਨੂੰ ਕਾਹਦਾ ਕਸੂਰ ਤੇ ਦਾ ਹੈ ਬੰਦੀ ਦਾ ਦਾ ਹੈ ਆਪਨਾ ਮੈਂ ਇੱਕ ਵੀ ਬਾਤ ਬਿਲਕੁਨ ਅਕਾਲੀਵਾਡੇ ਹੋ ਗਿਆ ਖਤਮ ਇੱਕ ਹੋਣ ਮੈਂ ਪ੍ਰਧਾਨ ਜੀ ਨੂੰ ਰਸਤੇ 'ਚ ਨਹੀਂ ਕਿਹਾ ਸੀ ਕਿ ਸਾਨੂੰ ਪੁਰਬਾ ਚਾਹੀਦਾ ਔਰ ਜਿਹੜੇ ਅਕਾਲੀਵਾਡੇ ਚੰਗੇ ਆਦਮੀ ਉਹ ਮਨਾ ਗੱਲ ਕਰਨੀ ਚਾਹੀਦੇ ਕਿ ਇਹ ਪੰਜਾਬ ਨੂੰ ਬਚਾਉਣਾ ਤੇ ਬਾਦ ਉੱਪਰ ਬਾਦ ਨਿਕਲਣਾ ਆਮ ਆਦਮੀ ਪਾਰਟੀ ਦੀ ਜਿਹੜੀ ਗੱਲ ਹੈ ਕਿ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਕੇਜਰੀਵਾਲ ਨੇ ਇੱਕ ਗਾਥੀ प्रदीप ਕੁਲਕੂਸੂ ਵੀਡੀਓ ਸੁਣੀ ਹੋਈ ਹੈ ਤੇ ਉਹਨੂੰ ਪੁੱਛਿਆ ਕਿ ਮੁੱਖ ਮੰਤਰੀ ਕੌਣ ਬਣੇਗਾ ਜਦੋਂ ਉਸ ਕੋਲ ਦੀ ਆਈ ਕਿ ਆਸੀ ਬਣੇਗੀ ਕਹਿੰਦਾ ਨਹੀਂ ਮੈਨੇ ਕਹਾ ਥਾ ਕਿ ਅਗਰ ਮੈਂ ਅੰਦਰ ਜ਼ਿਲ੍ਹੇ ਵਿੱਚ ਗਿਆ ਹਾਂ ਲੋਕ ਮੇਰੇ ਕੋ ਆਮਾਨਤ ਸਮਝेंगे ਮੈਂ ਜਿੱਤ ਕਰਾਂਗਾ ਫਿਰ ਦੁਬਾਰਾ ਮੁੱਖ ਮੰਤਰੀ ਬਣ ਜਦੋਂ ਉਹ ਕਾਨੇ ਤੈਮਾਨ ਨੂੰ ਰਿਜੈਕਟ ਕਰ ਰਿਹਾ ਤੇ ਇਸੇ ਤਰ੍ਹਾਂ ਪੰਜਾਬ ਵਿੱਚ ਕੋ जरा चीफ मिनिस्टर है इन चाहता मैं कुछ मैं पहला नहीं चुने ये मुख्यमंत्री ना दिमाग है ना लखा ने ना ही सोच तो है इन्हें देखो अकाली दल अल करते हैं ਜਿਸੋ ਕਰਦੇ ਨੇ ਲੈ ਕਨੈਕਟ ਕੀਆ ਗਿਆ ਅੱਲਾ ਕੇ ਬੰਦੀ ਸਿੰਘਾ ਦੀ ਅੱਜ ਮੈਂ ਸੁਣ ਰਿਹਾ ਸੀ ਸ਼ੂਟ ਕਰਿਆ ਇਹਨਾਂ ਦਾ ਸਪੋਕਸਮੈਨ ਆ ਮੈਂ ਕਲੀਅਰ ਨੂੰ ਪੁੱਛਣਾ ਚਾਹੁੰਦਾ ਇਹ ਕਦਾਂ ਕਿ ਜਿਹੜੇ ਜੱਜਦਾ ਸਾਹਿਬਾਨ ਨੇ ਇਹ ਡਿਊਟੀ ਪਰਫਾਰਮ ਨਹੀਂ ਕਰ ਸਕੀ ਪਰ ਉਹਨੇ ਚਾਰਸ਼ੀਟ ਤੇ ਸ਼ੂ ਕਰੋ ਕਿ ਇਹਨਾਂ ਨੂੰ ਕਿਉਂ ਕਟਿਆ ਗਿਆ ਇਹਨਾਂ ਨੂੰ ਇਸੇ ਕਰਕੇ ਕਟਿਆ ਗਿਆ ਕਿ ਫਾਦਲ ਪਰਿਵਾਰ ਨੂੰ ਉਹਨਾਂ ਨੇ ਚਾਹ ਕੇ ਤੂੰ ਕਾਟ ਲਿਆ ਇਹਨਾਂ ਨੇ ਅੱਜ ਤੱਕ ਕਿਉਂ ਨਹੀਂ ਕਟਿਆ ਜ਼ਿਕਰ ਮੇਜਿਤੀ ਹੋ ਜਦੋਂ ਉਸੇ ਕੱਲ ਤੱਕ ਸਾਹਿਬ ਜੱਜਦਾ ਨੇ ਕਿਹਾ ਸੀ ਇੱਕ ਸਾਈਡ ਲ ਸੱਜੇ ਜਾਂ ਖੱਬੇ ਆ ਤੇ ਇਹ ਜਾ ਕੇ ਜਦ ਦੂਸਰੀ ਸਾਈਡ ਤੇ ਜਦ ਤਰ੍ਹਾਂ ਘਟ ਉੱਪੇ ਤੇ ਪੱਗਿਆਂ ਸਖੜੇ ਉਹਨਾਂ ਦੇ ਨਾਲ ਇੱਕ ਬਿਕਰਮਜੀਤ ਮਜੀਠੀਆ ਖੜਾ ਸੀ ਅੱਜ ਬਿਕਰਮਜੀਤ ਜੀ ਨੂੰ ਕਿਉਂ ਰੱਖਿਆ ਜ਼ਫੇਰਦ ਖੈਬਾਨੂ ਤੇ ਸੱਜਾ ਦੇਰਤੀ ਉਹਨਾਂ ਨੂੰ ਤੇ ਘਰਾਂ ਨੂੰ ਭੇਜ ਦਿੱਤਾ ਤੇ ਆਪਣੇ ਸਾਲੇ ਨੂੰ ਕਿਉਂ ਕੋਲ ਰੱਖਿਆ ਆਪਣੇ ਜੀਜੇ ਨੂੰ ਤੇ ਪਾਰਟੀ ਤੋਂ ਫਰਦ ਸਭ ਤੋਂ ਉਪਰ ਰੱਖਿਆ ਤੇ ਬਿਕਰਮਜੀਤ ਜੀ ਨੂੰ ਕਿਉਂ ਰੱਖਿਆ ਇੱਕ ਤੱਕ ਡੜਿਆ ਇਹ ਜਿਹੜੀ ਚੀਜ਼ਾਂ ਦੇ ਜਿਹੜੀ ਦੂਸਰੀ ਚੀਜ਼ ਪਰ ਤੁਸੀਂ ਭਾਜਪਾ ਦੀ ਗੱਲ ਕੀਤੀ ਆ ਉਹਦੇ ਤੇ ਕਲੇਰ ਕੋਈ ਇਹਨਾਂ ਦਾ ਹੈਗਾ ਚੀਜ਼ ਪੋਸਟਪਾਸ ਨੇ ਪਾਜੀ ਕਹ ਰਹੀ ਸੀ ਕਿ ਇਹਨਾਂ ਨੇ ਅਜੇ ਤੱਕ ਪਰਫਾਰਮ ਨਹੀਂ ਕਰ ਸਕੇ 48 ਦਲ ਨੂੰ ਗਲ ਕਬੀ ਚਾਹੀਦੀ ਸੀ ਤੇ ਜਿਹੜਾ ਬੰਗੀ ਸਿੰਘ ਨੇ 2019 ਦੇ ਵਿੱਚ ਜਿਹੜਾ ਪਾਪਾ ਨਾਨਕ ਗੁਰੂ ਨਾਨਕ ਸਾਹਿਬ ਦੇ ਜਦੋਂ ਪ੍ਰਤਾਪਪੁਰ ਕੋਰੀਡੋਰ ਖੁੱਲਿਆ ਉਹ ਤੋਂ 550 ਦਿਨ ਤੇ ਇਹਨੇ ਪ੍ਰਧਾਨ ਮੰਤਰੀ ਨੇ ਹਰ ਸਿਮਰਤ ਕੌਰ ਨੇ ਮਨਿਸਟਰ ਸੀਗੀ ਉਸ ਸਟੇਜ ਤੇ ਕਿਆ ਸੀ ਕਿ ਅਸੀਂ ਜਿਹੜੇ ਬੰਦੀ ਸਿੰਘਾਂ ਇਹਨਾਂ ਨੂੰ ਛੱਡਣ ਜਾ ਰਹੇ ਹਾਂ ਤੇ 2 ਸਾਲ ਇਹਨਾਂ ਦੀ ਸਰਕਾਰ ਲਈ ਸੁਖਵੀਰ ਸਿੰਘ ਤੂੰ ਉਹਦੇ ਵਿੱਚ ਭਾਈਵਾਲ ਰਿਆ ਤੇ ਘਰ ਦੀ ਉਹ ਸਟੈਂਡਰਡ ਦੇ ਵਿੱਚ ਪੇਸ਼ੀ ਹੁੰਦੀ ਸੀ ਤੇ ਤੂੰ 2 ਸਾਲ ਕਿਉਂ ਨਹੀਂ ਬੋਲਿਆ ਕੋਈ ਬੰਦੀ ਸਿੰਘਾਂ ਨਾਲ ਗੱਲ ਕੀਤੀ ਸਾਡੀ ਸਰਕਾਰ ਨੇ ਮੈਂ ਜੇਲ੍ਹ ਵਾਲੇ ਤਸਵੀਰ 19 ਬੰਦਿਆਂ ਦੇ ਅਸੀਂ ਨਾਮ ਲਿਖ ਕੇ ਭੇਜੇ ਸੀ ਕਿ ਇਹ ਬੰਦੇ ਜਿਹੜੇ ਛੱਡੇ ਜਾ ਸਕਦੇ ਨੇ ਉਹਦੇ ਬਾਅਦ ਨਾ ਕੇਂਦਰ ਸਰਕਾਰ ਤੇ ਨਾ ਕਾਲੀ ਗੱਲ ਨੇ ਇੱਕ ਵਾਰੀ ਉਹਦੇ ਤੇ ਕੋਈ ਗੱਲ ਨਹੀਂ ਕੀਤੀ ਅੱਛਾ ਬਹੁਤ ਧੰਨਵਾਦ